ਜਿਵੇਂ ਆਪਾਂ ਦੇਖਦੇ ਹਾਂ ਬਹੁਤ ਸਾਰੇ ਬੱਚੇ ਹੈ ਕਿ ਜੈਨੂਅਨ ਡਾਕੂਮੈਂਟਸ ਨਹੀਂ ਲਾਉਂਦੇ, ਯਾਨੀ ਕਿ ਫੇਕ ਲਾ ਦਿੰਦੇ ਆ, ਡਿਗਰੀ ਲਾਤੀ, ਡਿਪਲੋਮਾ ਲਾਤਾ, ਜਾਂ ਈਵਨ ਸਭ ਤੋਂ ਵੱਡੀ ਗੱਲ ਹੈ ਫੰਡਿੰਗ ਕਰਾਉਂਦੇ ਆ ਏਜੰਟ ਤੋਂ। ਏਜੰਟ ਕੀ ਕਰਦੇ ਆ, ਇੱਕੋ ਬੱਚੇ ਦੀ ਜਿਵੇਂ ਫੰਡ ਪਾਤੇ, ਕਢਾ ਲਏ, ਉਹਦੇ ਸਟੇਟਮੈਂਟ ਲੈ ਲਈ, ਇਦਾਂ ਕਰਕੇ ਕੋਈ ਨਾ ਕੋਈ ਸਿਸਟਮ ਦੇ ਨਾਲ ਮਿਸਗਾਈਡ ਕਰ ਰਹੇ ਨੇ ਬੱਚਿਆਂ ਨੂੰ। ਕਿਸ ਤਰ੍ਹਾਂ ਦੇ ਨਾਲ ਇਹ ਹੈਗਾ ਸਾਰਾ ਸਿਸਟਮ?
ਇਹਨਾਂ ਚੀਜ਼ਾਂ ਲਈ ਆਪਾਂ ਇਹ ਸ਼ੋਅ ਕਰੀਦਾ ਔਰ ਦੱਸੀਦਾ ਲੋਕਾਂ ਨੂੰ ਕਿੱਦਾਂ ਬਚਣਾ। ਬੜੀ ਦੁਖਦ ਘਟਨਾ ਹੈ ਜਿਹੜੀ ਹਰ ਰੋਜ਼ ਹੋ ਰਿਹਾ ਇਹ, ਤੁਹਾਡੇ ਕੋਲ ਖਬਰ ਬਹੁਤ ਘੱਟ ਆ ਰਹੀ ਹੈ। ਖਾਸ ਕਰ ਤੁਸੀਂ ਕਹਿ ਰਹੇ ਹੋ ਬੱਚੇ ਕਰਦੇ, ਬੱਚੇ ਬਿਲਕੁਲ ਨਹੀਂ ਕਰਦੇ, ਨਾ ਬੱਚਿਆਂ ਦੇ ਮਾਪਿਓ ਕਰਦੇ। ਲੋਕੀ ਇਹ ਕੰਮ, ਇਹ ਫਰਾਡ ਨਹੀਂ ਕਰ ਰਹੇ। ਇਹ ਸੌਰੀ ਟੂ ਸੇ ਕਰਦੇ ਸਾਡੇ ਵਰਗੇ ਏਜੰਟ ਹੈ। ਸਾਡੇ ਵਰਗੇ ਕਹਿਣ ਦਾ ਮਤਲਬ ਇਹ ਹੈ ਕਿ ਜਿਨ੍ਹਾਂ ਦਾ ਮਾਰਕੀਟ 'ਚ ਤਾਂ ਨਾਮ ਔਰ ਬ੍ਰਾਂਡ ਬਣਾਇਆ ਹੋਇਆ, ਬਟ ਇਹ ਨਹੀਂ ਪਤਾ ਵੀ ਤੁਹਾਡੇ ਫੇਕ ਡਾਕੂਮੈਂਟ ਲਾਉਣ ਨਾਲ ਲੋਕਾਂ ਦੇ ਆਉਣ ਵਾਲੇ ਸਮੇਂ 'ਚ ਬੱਚਾ ਕਿਤੇ ਵੀ ਨਹੀਂ ਜਾ ਸਕੂਗਾ, ਬਲੈਕ ਲਿਸਟ ਹੋ ਜਾਊਗਾ, SWOP ਲੱਗ ਜਾਊਗਾ, ਹਰੇਕ ਕੰਟਰੀ ਨੂੰ ਬੈਨ ਕਰ ਦੂਗੀ, ਭਾਰਤ ਦੇ ਵਿੱਚ ਕਾਨੂੰਨੀ ਕਾਰਵਾਈ ਹੋਊਗੀ। ਅਗਲੇ ਸੋਚਦੇ ਆ ਠੀਕ ਹੈ ਵੀਜ਼ਾ ਮਿਲ ਗਿਆ, ਸਾਡੇ ਕੁਝ ਪੈਸਿਆਂ ਦਾ ਫਾਇਦਾ ਹੋ ਜਾਊਗਾ। ਚੰਦ ਪੈਸਿਆਂ ਦੇ ਫਾਇਦੇ ਲਈ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ, ਉਹਨਾਂ ਦੇ ਮਾਂ-ਬਾਪ ਨੂੰ ਇਹ ਕਹਿਣਾ ਚਾਹੂੰਗਾ, ਤੁਸੀਂ ਬੜਾ ਸਿੰਪਲ ਪ੍ਰੋਸੈਸ ਹੈ ਫੰਡਸ ਦਾ, ਥਰਡ ਪਾਰਟੀ ਫੰਡਸ ਦਿਖਾ ਕੇ ਤੁਸੀਂ US ਦਾ ਵੀਜ਼ਾ ਲੈ ਸਕਦੇ ਹੋ। ਥਰਡ ਪਾਰਟੀ ਫੰਡ ਕੀ ਹੁੰਦਾ? ਤੁਸੀਂ ਕਿਸੇ ਏਜੰਟ ਨੂੰ ਨਾ ਕਹੋ, ਕਿਸੇ ਨੂੰ ਵੀ ਨਾ ਬੋਲੋ ਕਿ ਸਾਡੇ ਪੈਸੇ ਦਿਖਾ। ਜੇ ਤੁਹਾਡੀ I-20 ਲਿਆਉਣ 'ਚ $30,000 ਚਾਹੀਦਾ, $40,000 ਚਾਹੀਦਾ, $50,000 ਚਾਹੀਦਾ, ਕਿੰਨੇ ਵੀ ਡਾਲਰ ਚਾਹੀਦੇ ਆ, ਤੁਸੀਂ ਆਪਦੇ ਥਰਡ ਪਾਰਟੀ ਫੰਡ ਨੂੰ ਬੈਕਅਪ ਦੇ ਤੌਰ 'ਤੇ ਜ਼ਰੂਰ ਰੱਖੋ। ਤੁਹਾਡੇ ਪੇਰੈਂਟਸ ਕੋਲ ਘੱਟੋ ਘੱਟ 10, 12 ਲੱਖ, 15 ਲੱਖ ਰੁਪਈਆ ਜ਼ਰੂਰ ਹੋਊਗਾ, ਕਿਉਂਕਿ ਤੁਹਾਨੂੰ ਉਹਨਾਂ ਨੇ ਬਾਹਰ ਭੇਜਣਾ, ਫੀਸ ਵੀ ਦੇਣੀ ਹੈ, ਜੋ ਵੀ ਹੈ, ਉਹ ਪੈਸੇ ਆਪਦੇ ਅਕਾਊਂਟ 'ਚ ਰੱਖੋ। ਉਹ ਤੋਂ ਇਲਾਵਾ ਤੁਹਾਡੇ ਕਿਸੇ ਰਿਲੇਟਿਵ ਦੇ ਫੰਡ ਹੈਗੇ ਹੈ, ਤੁਹਾਡੇ ਭਰਾ ਭੈਣ ਦੇ ਫੰਡ ਹੈਗੇ ਹੈ, ਤੁਹਾਡੇ ਚਾਚੇ ਤਾਇਆਂ ਦੇ ਫੰਡ ਹੈਗੇ ਹੈ, ਤੁਸੀਂ ਉਹਨਾਂ ਨੂੰ ਅਟੈਚ ਕਰ ਸਕਦੇ ਹੋ। ਉਹ ਫੰਡ ਦਿਖਾ ਕੇ ਤੁਹਾਡੀ I-20 release ਹੁੰਦੀ ਹੈ। ਐਮਬੈਸੀ ਜਾਓ, ਜੈਨੂਅਨ ਫੰਡ ਦਿਖਾਓ। USA ਤੁਹਾਨੂੰ ਕਦੇ ਨਹੀਂ ਕਹਿੰਦਾ 6 ਮਹੀਨੇ ਪੁਰਾਣੇ ਫੰਡ ਚਾਹੀਦੇ ਆ, ਸਾਲ ਪੁਰਾਣੇ ਫੰਡ ਚਾਹੀਦੇ ਆ, 3 ਮਹੀਨੇ ਪੁਰਾਣੇ ਫੰਡ ਚਾਹੀਦੇ, ਬਿਲਕੁਲ ਨਹੀਂ ਕਹਿੰਦਾ। ਤੁਹਾਡੇ ਕੋਲ ਸਿਰਫ ਫੰਡ ਹੋਣੇ ਹੀ ਚਾਹੀਦੇ ਆ ਅਕਾਊਂਟ ਦੇ ਵਿੱਚ। ਤੁਸੀਂ ਥਰਡ ਪਾਰਟੀ ਫੰਡ ਕਰਾ ਕੇ ਆਪ ਦਾ ਵੀਜ਼ਾ ਵੀ ਲੈ ਸਕਦੇ ਹੋ। ਹੁਣ ਉਹ ਵੀਜ਼ਾ ਲੈਣਾ ਕਿਵੇਂ ਆ, ਇੰਟਰਵਿਊ ਕਿਵੇਂ ਕਰੈਕ ਕਰਨਾ, ਬਸ ਇੱਥੇ ਕਲਿੱਕ ਹੈਗਾ ਕਿ ਥਰਡ ਪਾਰਟੀ ਫੰਡ ਹੈਗੇ ਆ ਤੇ ਤੁਸੀਂ ਆਪਦੇ ਫਾਈਨੈਂਸ਼ੀਅਲ ਸਪਾਂਸਰ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਐਮਬੈਸੀ 'ਚ ਔਰ ਵੀਜ਼ਾ ਕਿਵੇਂ ਲੈਣਾ। ਇਹਨਾਂ ਗੱਲਾਂ ਦਾ ਫਾਇਦਾ ਏਜੰਟ ਚੱਕ ਲੈਂਦੇ ਆ ਔਰ ਤੁਹਾਨੂੰ ਕਹਿੰਦੇ ਆ ਜੀ ਅਸੀਂ ਫੰਡ ਕਰਾ ਦਾਂਗੇ, ਅਸੀਂ ਸਾਰੇ ਖਰਚੇ ਕਰ ਦਾਂਗੇ, ਔਰ ਤੁਹਾਡੇ ਤੋਂ ਲੱਖਾਂ ਹੀ ਰੁਪਏ ਲੈ ਲੈਂਦੇ, 4-5 ਲੱਖ ਰੁਪਇਆ ਤੁਹਾਡਾ ਲੱਗ ਜਾਂਦਾ ਔਰ ਉਸ ਤੋਂ ਬਾਵਜੂਦ ਵੀ ਹੱਥ ਤੁਹਾਡੇ ਕੁਛ ਨਹੀਂ ਆਉਂਦਾ। ਔਰ ਐਮਬੈਸੀ ਨੇ ਇਹ ਨਹੀਂ ਦੇਖਣਾ ਕਿ ਉਹ ਏਜੰਟ ਨੇ ਕਰਾਇਆ, ਕਿਸੇ ਹੋਰ ਨੇ ਕਰਾਇਆ। ਐਮਬੈਸੀ ਦੇਖੂਗੀ ਇਹ ਤੁਸੀਂ ਉਹਨਾਂ ਨੂੰ ਆਪਣੇ ਕੇਸ ਨੂੰ ਆਪ ਰੀਪ੍ਰੈਜ਼ੈਂਟ ਕਰ ਰਹੇ ਹੋ, ਤੁਸੀਂ ਇੰਟਰਵਿਊ ਦੇਣ ਗਏ ਹੋ, ਤੁਹਾਡੇ ਹੱਥ 'ਚ ਫਾਈਲ ਹੈ, ਤੁਸੀਂ ਆਪਦੇ ਕਾਗਜ਼ ਦੇ ਰਹੇ ਹੋ। ਸੋ ਪਰਚਾ ਕਿਸ 'ਤੇ ਦਰਜ ਹੋਊਗਾ? ਤੁਹਾਡੇ 'ਤੇ ਹੋਊਗਾ। ਤੁਸੀਂ ਲੱਖ ਪਿੱਟਦੇ ਮਰ ਜਾਓਗੇ ਕਿ ਜੀ ਅਸੀਂ ਕੁਛ ਨਹੀਂ ਕੀਤਾ, ਇਹ ਸਾਡੇ ਏਜੰਟ ਨੇ ਕੀਤਾ। ਉਹ ਬਾਅਦ 'ਚ ਆਊਗਾ, ਪਰ ਪਹਿਲਾਂ ਤੁਸੀਂ ਆਪਦੀ ਫਾਈਲ ਨੂੰ ਪੂਰਾ ਜਾਣੋ, ਤੁਹਾਡੀ I-20 ਕੀ ਕਹਿੰਦੀ ਹੈ, ਤੁਹਾਡੀ ਕਾਲਜ ਫੀਸ ਕਿੰਨੀ ਹੈ, ਤੁਸੀਂ ਸਮੈਸਟਰ 'ਚ ਕਿੰਨੇ ਦੇਣੇ ਆ।
ਇਹੀ ਗੱਲਾਂ ਇੰਟਰਵਿਊ ਤੇ ਹੋਣੀਆਂ। ਜਦੋਂ ਤੁਸੀਂ ਇਸ ਲੈਵਲ ਦੀ ਤਿਆਰੀ ਕਰਦੇ ਹੋ, ਤੁਹਾਨੂੰ ਯੂਐਸ ਵੀਜ਼ਾ ਦਿੰਦਾ ਹੀ ਦਿੰਦਾ। ਹੁਣ ਘੁੰਮਣ ਸਾਹਿਬ, ਤੁਸੀਂ ਕਿਹਾ ਸੀ ਵੀ ਸਪਾਊਸ ਦੇ ਬਾਰੇ ਆਪਾਂ ਗੱਲ ਕਰਾਂਗੇ।
ਸਪਾਊਸ ਦੇ ਬਾਰੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਫੰਡ ਦਾ ਥੋੜਾ ਕਲੀਅਰ ਕਰ ਦਈਏ ਕਿ 30 ਲੱਖ ਦੇ ਫੰਡ ਚਾਹੀਦੇ ਹੁੰਦੇ ਆ ਮੈਨੂੰ ਲੱਗਦਾ ਹਨਾ USA ਦੇ ਲਈ?
ਨਹੀਂ, ਡਿਪੈਂਡ ਕਰਦਾ ਤੁਸੀਂ ਡਿਗਰੀ ਪ੍ਰੋਗਰਾਮ ਲਈ ਚੱਲੇ ਹੋ ਕਿ ਤੁਸੀਂ ਪੋਸਟ ਗ੍ਰੈਜੂਏਸ਼ਨ ਲਈ ਚੱਲੇ ਹੋ, ਡਿਗਰੀ ਲਈ ਚੱਲੇ ਹੋ, ਅੰਡਰਗ੍ਰੈਡ ਪ੍ਰੋਗਰਾਮ ਲਈ ਚੱਲੇ ਹੋ।
ਹਾਂਜੀ, ਕਿੰਨੇ ਫੰਡ ਚਾਹੀਦੇ ਆ ਔਰ ਹਾਂਜੀ ਕਿਸ ਤਰ੍ਹਾਂ ਦਾ?
30 ਕੁ ਲੱਖ ਦੇ ਫੰਡ ਚਾਹੀਦੇ ਜੇ ਤੁਸੀਂ ਅੰਡਰਗ੍ਰੈਡ ਪ੍ਰੋਗਰਾਮ ਲਈ ਚੱਲੇ ਹੋ। ਅੰਡਰਗ੍ਰੈਡ ਪ੍ਰੋਗਰਾਮ ਹੋ ਗਿਆ ਪਲੱਸ 2 ਤੋਂ ਬਾਅਦ ਤੁਸੀਂ ਕੋਈ ਡਿਪਲੋਮਾ ਕਰਨ ਚੱਲੇ ਹੋ ਜਾਂ ਡਿਗਰੀ ਕਰਨ ਚੱਲੇ ਹੋ, ਪੋਸਟ ਗ੍ਰੈਜੂਏਸ਼ਨ ਲਈ ਨਹੀਂ ਜਾ ਰਹੇ।
ਤੇ ਕਿੰਨੇ ਪੁਰਾਣੇ ਹੋਣੇ ਚਾਹੀਦੇ ਫੰਡ?
ਇੱਕ ਦਿਨ ਪੁਰਾਣੇ, 2 ਦਿਨ ਪੁਰਾਣੇ, ਤੁਸੀਂ ਆਪ ਦੇ ਫੰਡਸ ਦਿਖਾਓ।
ਅੱਛਾ, ਕੋਈ ਇਨਕਮ ਆਫ ਸੋਰਸ ਵੀ ਹੋਣਾ ਚਾਹੀਦਾ ਵੀ 30 ਲੱਖ ਕਿੱਥੋਂ ਆਇਆ।
ਨਹੀਂ, ਇਹ australia ਨਹੀਂ ਹੈਗਾ। ਇਨਕਮ ਆਫ ਸੋਰਸ ਲਈ ਤੁਹਾਨੂੰ ਐਮਬੈਸੀ ਪੁੱਛ ਲੂਗੀ ਕਿ ਜਦੋਂ ਤੁਹਾਡਾ ਇੰਟਰਵਿਊ ਹੁੰਦਾ, who is sponsor your fund, ਜਾਂ ਤੁਹਾਡੇ ਫੰਡਸ ਕਿਹਨੇ ਸਪਾਂਸਰ ਕੀਤੇ ਆ। ਤੁਸੀਂ ਪੇਰੈਂਟਸ ਦੱਸੋਗੇ, ਅੰਕਲ ਆਂਟੀ ਦੱਸੋਗੇ, ਕਿਉਂ ਦੱਸੋਗੇ? ਉਹਨਾਂ ਦਾ ਕਾਰੋਬਾਰ। ਇਹੀ ਤਾਂ ਅਸੀਂ ਸਮਝਾਉਣਾ ਹੁੰਦਾ ਐਮਬੈਸੀ ਦੇ ਵਿੱਚ ਜਾ ਕੇ। ਕੀ ਸਮਝਾਉਣਾ ਕਿ ਜੀ ਸਾਨੂੰ ਫੰਡਸ ਦੀ ਪ੍ਰੋਬਲਮ ਨਹੀਂ ਹੈਗੀ, ਸਾਡੇ ਕੋਲ ਮੇਰੇ ਪਿਤਾ ਜੀ ਦਾ ਕਾਰੋਬਾਰ ਬਹੁਤ ਚੰਗਾ ਆ, ਸਾਡੇ ਕੋਲ ਜ਼ਮੀਨ ਹੈਗੀ ਆ, ਗਹਿਣੇ ਨਹੀਂ ਪਈ, ਤੇ ਸਾਡੇ ਕੋਲ ਐਗਰੀਕਲਚਰ ਇਨਕਮ ਵੀ ਹੈਗੀ ਹੈ, ਸਾਡੇ ਕੋਲ ਫੰਡ ਸੈਪਰੇਟ ਪਏ ਆ। ਆਹੀ ਕੁਝ ਗੱਲਾਂ ਹੁੰਦੀਆਂ ਨੇ ਜੋ ਅਸੀਂ ਐਮਬੈਸੀ ਨੂੰ ਕਨਵੇ ਕਰ ਸਕੀਏ, ਸਾਨੂੰ ਵੀਜ਼ਾ ਮਿਲ ਜਾਂਦਾ ਹੈ। ਫੰਡ ਦੇ ਨਾਂ ਤੇ ਆਪਣੇ ਆਪ ਨੂੰ ਲੁਟਵਾਓ ਨਾ। ਹਾਂ, ਤੁਹਾਡੇ ਤੋਂ ਮੈਨੇਜ ਨਹੀਂ ਹੁੰਦੇ, ਵੀਜ਼ਾ ਪ੍ਰੈਪ ਤੁਹਾਨੂੰ ਦੱਸੂਗੀ ਮੈਨੇਜ ਕਿਵੇਂ ਕਰਨੇ ਆ ਫੰਡ। ਦੂਜੀ ਗੱਲ, ਤੁਸੀਂ ਆਪਦੇ ਅਕਾਊਂਟ 'ਚ ਕਿਸੇ ਦੇ ਫੰਡ ਅਗਰ ਲਗਵਾਉਂਦੇ ਹੋ ਔਰ ਤੁਹਾਡਾ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ, ਇਹ ਕਿਵੇਂ ਸਾਬਿਤ ਕਰੋਗੇ? ਥਰਡ ਪਾਰਟੀ ਫੰਡ ਤੁਹਾਨੂੰ ਬੈਕਅਪ ਕਰਦਾ ਹੈ। ਜੇ ਤੁਸੀਂ ਫੰਡ ਆਪਣੇ ਕਿਸੇ ਤੋਂ ਦਿਖਵਾ ਰਹੇ ਹੋ, ਪਹਿਲੀ ਗੱਲ ਤਾਂ ਤੁਸੀਂ ਕੰਮ ਹੀ ਐਕਟੀਵਿਟੀ ਇਲੀਗਲ ਕਰ ਰਹੇ ਹੋ। ਦੂਜੀ ਗੱਲ, ਤੁਹਾਡਾ ਆਪ ਦਾ ਅਕਾਊਂਟ ਹੋਣਾ ਚਾਹੀਦਾ। ਨਹੀਂ ਹੈ ਤੁਹਾਡੇ ਪੇਰੈਂਟਸ ਦਾ ਹੋਵੇ, ਤੁਹਾਡੇ ਅੰਕਲ ਆਂਟੀ ਦਾ ਹੋਵੇ, ਤੁਹਾਡੇ ਪੇਰੈਂਟਸ ਦੇ ਫਰੈਂਡਸ ਦਾ ਹੋਵੇ, ਕਿਸੇ ਦੀ ਵੀ ਤੁਸੀਂ ਬੈਂਕ ਸਟੇਟਮੈਂਟਸ ਨੂੰ ਗਰੰਟਰ ਫਾਰਮ ਭਰ ਕੇ ਲਾ ਦਿੰਦੇ ਹੋ, ਤੁਹਾਡੇ ਫੰਡਸ ਵਾਲਾ ਇਸ਼ੂ ਸੌਰਟ ਆਊਟ ਹੋ ਜਾਂਦਾ ਹੈ ਔਰ ਤੁਹਾਨੂੰ ਵੀਜ਼ਾ ਮਿਲਣ ਦਾ ਚਾਂਸ 90% ਜ਼ਿਆਦਾ ਹੋ ਜਾਊਗਾ। ਸੋ ਆਪਦੇ ਪੈਸੇ ਵੀ ਬਚਾਓ, ਆਪਣੀ ਇੰਟੈਲੀਜੈਂਸ ਨੂੰ ਵੀ ਵਰਤੋ, ਔਰ ਆਪਣਾ ਵੀਜ਼ਾ ਵੀ ਲਓ ਔਰ ਆਪਣੇ ਆਪ ਦੇ ਉੱਤੇ ਧੱਬਾ ਵੀ ਨਾ ਲਵਾਓ। ਇਹ ਸਾਡੇ ਕੋਲ ਕੁਝ ਫਾਰਮੂਲੇ ਹੈ ਕਿੱਦਾਂ ਤੁਹਾਡੇ ਫੰਡਿੰਗ ਨੂੰ ਅਸੀਂ ਮੈਨੇਜ ਕਰ।